ਪੱਕੀ ਚੇਤਾਵਨੀ ਦਿੰਨਾ ਕਿ ਮੈਂ ਹਰਪ੍ਰੀਤ ਸਿੰਘ ਮੱਖੂ ਦਾ ਚੈਨਲ ਬੰਦ ਕਰਾਊਂਗਾ। ਇਸ ਬੰਦੇ ਨੇ ਗਾਈਡਲਾਈਨਸ ਜਿਹੜੀਆਂ ਹੁੰਦੀਆਂ, ਜਿਹੜੀਆਂ ਗਾਈਡਲਾਈਨਸ ਦਿੰਦੇ ਆ, ਪੂਰੀਆਂ ਨਹੀਂ ਕੀਤੀਆਂ ਹੋਈਆਂ। ਸੋ ਹਾਈ ਕੋਰਟ ਦੇ ਵਿੱਚ ਮੈਂ ਇਹ ਸਾਰਾ ਮੈਟਰ ਰੱਖਣ ਜਾ ਰਿਹਾ। ਇਹ ਜਿੰਨੇ ਵੀ ਪੱਤਰਕਾਰ ਬਣੇ ਹੋਏ ਆ ਆਪਣੇ ਆਪ ਨੂੰ, ਇੱਕ ਦੂਜਾ ਖੋਤਾ ਥੋਥਾ ਚਨਾ ਸਵੇਰੇ ਭੌਂਕੀ ਜਾਂਦਾ ਸੀ ਉੱਠ ਕੇ, ਟਾਈਮ ਬੰਨ੍ਹ ਲਓ, ਫਲਾਣਾ ਕਰ ਲਓ। ਭਰਾਵਾ, ਕਿਸੇ ਹੋਰ ਨਾਲ ਨਾ ਬੰਨ੍ਹ ਦੀਂ ਟਾਈਮ, ਮੁੜ ਕੇ ਤੇਰੇ ਹਾਲਾਤ ਬਹੁਤ ਮਾੜੇ ਕਰ ਦੇਣੇ ਆ ਪੁਲਿਸ ਨੇ। ਦੂਜੀ ਗੱਲ, ਜਿਨ੍ਹਾਂ ਨੇ ਗੇਮਾਂ ਖੇਡਣੀਆਂ ਹੁੰਦੀਆਂ ਨਾ, ਉਹ ਇਹੋ ਜਿਹੀਆਂ ਥੋਥੀਆਂ ਚਾਲਾਂ ਨਹੀਂ ਚੱਲਦੇ, ਸਮਝਦਾ? ਪਿੰਡਵਾਦ, ਸ਼ਹਿਰਵਾਦ, ਇਹ ਸਾਨੂੰ ਨਾ ਸਿਖਾ, ਸਾਡੇ ਨਾਲ ਆ ਪਿੰਡਾਂ ਵਾਲੇ ਹੀ ਹੁੰਦੇ ਗੱਡੀ 'ਚ, ਸਮਝ ਗਿਆ? ਸਾਡੇ ਲਈ ਸਾਡੇ ਭਰਾ ਨੇ, ਭਾਵੇਂ ਉਹ ਪਿੰਡਾਂ ਵਾਲੇ ਆ, ਭਾਵੇਂ ਸ਼ਹਿਰਾਂ ਵਾਲੇ ਆ, ਸਮਝ ਗਿਆ ਗੱਲ? ਸਾਡੇ ਭਾਈਚਾਰਾ। ਤੇ ਇੱਕ ਉਹ ਹਾਨੀ ਥੋਥਾ, ਉਹਨੇ ਹਾਲੇ ਤੱਕ ਦੱਸਿਆ ਹੀ ਨਹੀਂ ਵੀ ਚੱਕੀ ਵਾਲਾ ਕੀ ਕਰਨ ਆਂਦਾ ਸੀ, ਜਾਂ ਤਾਂ ਦੱਸ ਦੇ। ਦੂਜੀ ਗੱਲ, ਅੱਖਾਂ 'ਚ ਅੱਖਾਂ ਪਾ ਕੇ ਆਪਣੀ ਵਾਈਫ ਨੂੰ ਲੈ ਕੇ ਆਈਂ ਮੇਰੇ ਕੋਲ, ਮੈਂ ਪੁੱਛਾਂਗਾ, ਜਿਹੜੀ ਤੂੰ ਮਨ ਘੜਤ ਕਹਾਣੀ ਬਣਾਈ ਹੈ ਨਾ, ਮੈਂ ਪੁੱਛਾਂਗਾ ਵੀ ਇਹ ਵੀਡੀਓ ਮੈਂ ਬਣਵਾਈ ਸੀ ਕਿ ਉਹਨੇ ਮੈਨੂੰ ਬਣਾ ਕੇ ਭੇਜੀ ਸੀ। ਇਹ ਨਿੱਕੂ ਦਾ ਸਾਰਾ ਮੇਰੇ ਫੋਨ 'ਚ ਡਾਟਾ ਪਿਆ। ਮੈਂ ਅੱਜ ਸੀਨੀਅਰ ਅਫਸਰਾਂ ਨੂੰ ਦਿਖਾ ਕੇ ਸਾਰੀਆਂ ਗੱਲਾਂ ਤੋਂ ਜਾਣੂ ਕਰਵਾ ਕੇ ਆਇਆ। ਮੱਖੂ ਦਾ ਕੀ ਕਿਰਦਾਰ ਹੈ, ਉਹ ਵੀ ਸਾਰਾ ਦੱਸ ਕੇ ਆਇਆ ਵੀ ਮੱਖੂ ਕੀ ਚੀਜ਼ ਹੈ, ਕਿੰਨੇ ਕਿੰਨੇ ਘੁਟਾਲੇ ਕੀਤੇ ਆ। ਖਰੜ ਤੋਂ ਵੀ ਪੇਪਰ ਆ ਜਾਣੇ ਆ, ਸਾਰੇ ਦਸਤਾਵੇਜ਼ ਇਕੱਠੇ ਕਰ ਰਹੇ ਆ, ਇਹਦੀ ਪੋਸਕੋ ਵਾਲੀ FIR ਵੀ ਕੱਢ ਰਹੇ ਆ। ਇਹਦੇ ਚੈਨਲ ਦਾ ਤਾਂ ਮੈਂ ਉਹ ਹਾਲ ਕਰਾਂਗਾ, ਯਾਦ ਰੱਖੇਗਾ। ਸੋ ਜਦੋਂ ਕੱਲਾ ਬੰਦਾ ਸਾਰੇ ਦਸਤਾਵੇਜ਼ ਇਕੱਠੇ ਕਰਨ ਤੇ ਲੱਗਿਆ ਹੋਵੇ, ਥੋੜ੍ਹਾ ਟਾਈਮ ਜ਼ਰੂਰ ਲੱਗ ਜਾਂਦਾ, ਪਰ ਮੰਜੀ ਪੀੜ੍ਹੀ ਉਹ ਟਿਕਾ ਕੇ ਠੋਕਾਂਗਾ, ਯਾਦ ਰੱਖਾਂਗਾ। ਤੇ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਨੂੰ ਮੱਖੂ, ਬਾਜਵਾ, ਹੰਨੀ, ਹੈਰੀ, ਅਵੀ, ਤੁਸੀਂ ਯਾਰ ਕਿੰਨੇ ਥੋਥੇ ਚਨੇ ਹੋ। ਤੁਸੀਂ ਪਾਗਲਾਂ ਵਾਂਗੂ, ਕੁੱਤੇ ਵਾਂਗੂ ਫੇਸਬੁੱਕ ਤੇ ਭੌਂਕੀ ਵੀ ਜਾਂਦੇ ਹੋ, ਦੂਜੇ ਪਾਸੇ ਅਫਸਰਾਂ ਕੋਲ ਜਾਂਦੇ ਹੋ, ਉੱਥੇ ਲਿਲੜੀਆਂ ਕੱਢਦੇ ਹੋ, "ਸਾਡਾ ਪਰਚਾ ਦੇ ਦਿਓ, ਸਾਡਾ ਪਰਚਾ ਦੇ ਦਿਓ।" ਮੱਖੂ ਨੂੰ ਇਹ ਹੀ ਨਹੀਂ ਪਤਾ ਵੀ IPC ਬੰਦ ਹੋ ਗਈ ਹੈ। ਅਖਬਾਰ ਪੜ੍ਹਿਆ ਕਰ, ਤੈਨੂੰ ਪਤਾ ਲੱਗੇ। ਉੱਦਾਂ ਤੂੰ ਪੱਤਰਕਾਰ ਹੈ, ਧਾਰਾ ਬਦਲ ਗਈਆਂ ਹੋਈਆਂ, ਕਾਨੂੰਨ ਬਦਲ ਗਿਆ ਹੋਇਆ। ਅਕਲ ਕਰ, ਅਕਲ ਮਾੜੀ ਮੋਟੀ, ਇਹਨੂੰ ਬੁੱਧੀ ਨੂੰ ਵਰਤ ਲੈ। ਤੇ ਰਹੀ ਗੱਲ ਦੂਜੀ ਮਾਫੀ ਵਾਲੀ, ਕਿੱਡਾ ਤੂੰ ਉਹ ਬੰਦਾ ਹੈ ਥੋਥਾ ਚਨਾ, ਜੇ ਤੂੰ ਮੇਰੇ ਨਾਲ ਕਹਿਣਾ ਹੈ ਵੀ ਮੈਂ ਪਰਚਾ ਹੀ ਕਰਾਉਣਾ ਸੀ, ਤੂੰ ਮੇਰੇ ਨਾਲ ਗੱਲ ਕਿਉਂ ਕੀਤੀ? ਸੁਣ ਗੱਲ, ਮੈਂ ਦੱਸਦਾ, ਵਿੱਕੀ ਥੋਮਸ ਵੀਰ ਨੇ, ਚਲੋ ਅਗਲੇ ਨੇ ਇੱਜ਼ਤ ਨਾਲ ਗੱਲ ਕੀਤੀ, ਮੈਂ ਨਹੀਂ ਤੇਰੇ ਵਾਂਗੂ ਕਿਸੇ ਨੂੰ ਨਿੰਦਣਾ। ਤੇ ਉਹਨੇ ਗੱਲ ਕਰਾਈ, ਮੈਂ ਗੱਲ ਕਰ ਲਈ। 32 ਮਿੰਟ ਤੂੰ ਮੇਰਾ ਦਿਮਾਗ ਚੱਟਦਾ ਰਿਹਾ, ਪ੍ਰਿੰਕਲ ਏਦਾਂ, ਪ੍ਰਿੰਕਲ ਓਦਾਂ। ਤੂੰ ਬਲੈਕਮੇਲਰ ਆ, ਤੇਰੇ ਖਿਲਾਫ ਮੈਨੂੰ ਪਤਾ ਹੀ ਨਹੀਂ ਸੀ ਬਈ ਇਹ ਦਰਬਾਰ ਸਾਹਿਬ 'ਚ ਤੇਰੇ ਖਿਲਾਫ ਫਰਮਾਨ ਜਾਰੀ ਹੋਇਆ ਹੋਇਆ। ਮੈਂ ਤਾਂ ਤੈਨੂੰ ਜੁੱਤੀ ਤੇ ਨਾ ਰੱਖਾਂ ਖੱਚ ਨੂੰ, ਮੈਨੂੰ ਨਹੀਂ ਪਤਾ ਸੀ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹੋ ਜਿਹੇ ਕਿਸਮ ਦੇ ਬੰਦੇ ਨੂੰ ਮੂੰਹ ਨਾ ਲਾਇਆ ਜਾਏ। ਜਿਹੜੇ ਵੀ ਤੇਰੇ ਨਾਲ ਤੇਰੀ ਉਹ ਬਲੈਕਮੇਲਰ ਟੀਮ ਹੈਗੀ ਆ, ਮੈਂ ਸਾਰੀ ਬੰਨ੍ਹ ਕੇ ਰੱਖੂੰ, ਚਿੰਤਾ ਨਾ ਕਰ। ਮੈਂ ਉਹ ਇੱਕ ਉਹ ਦੇਖਦੇ ਨਹੀਂ ਹੁੰਦੇ ਆਪਾਂ ਉਹਦੇ ਤੇ ਡਿਸਕਵਰੀ ਤੇ ਵੀ ਇੱਕ ਸ਼ੇਰ ਨੂੰ 5, 7, 10 ਕੁੱਤੇ ਪੈ ਗਏ, ਉਹ ਹਿਸਾਬ ਹੈ ਤੁਹਾਡਾ। ਸ਼ੇਰ ਨੇ ਸ਼ੇਰ ਹੀ ਰਹਿਣਾ, ਕੁੱਤਿਆਂ ਨੇ ਕੁੱਤਾ ਹੀ ਰਹਿਣਾ ਹੁੰਦਾ। ਸਮਝ ਆਈ ਮੇਰੀ ਗੱਲ? ਮੈਨੂੰ ਕੋਈ ਪਰਵਾਹ ਨਹੀਂ, ਨਾ ਮੈਂ ਡਰਦਾ, ਨਾ ਮੈਂ ਤੁਹਾਡਾ ਕੋਈ ਵਹਿਮ ਪਾਲਿਆ। ਤੁਹਾਡੇ ਪੱਲੇ ਕੀ ਹੈ, ਮੈਨੂੰ ਸਾਰਾ ਕੁਝ ਪਤਾ। ਸੋ ਆਹ ਜਿਹੜੇ ਟਾਈਮ ਪਾਉਣ ਦੀਆਂ ਗੱਲਾਂ ਕਰਦੇ ਨੇ, ਕਚਹਿਰੀ ਦੇ ਗੇਟ ਮੂਹਰੋਂ ਲੰਘ ਕੇ ਦਿਖਾ ਦੇਣ ਮੈਨੂੰ। ਉੱਥੇ ਫਿਰ ਇਹਨਾਂ ਦਾ ਮੂਤ ਨਿਕਲ ਜਾਂਦਾ। ਉੱਥੇ ਜਾ ਕੇ ਸੀਪੀ ਦਫ਼ਤਰ ਹੋਰ ਹੀ ਕਹੀ ਜਾਣਗੇ, ਸਰ ਸਾਨੂੰ ਐਂ ਕਹਿਤਾ, ਸਰ ਸਾਨੂੰ ਐਂ ਕਹਿਤਾ। ਖੋਤੀਆਂ ਹੋ ਤੁਸੀਂ, ਖੋਤੀਆਂ। ਜਿਨ੍ਹਾਂ ਨੇ ਲੜਨਾ ਹੁੰਦਾ ਨਾ, ਉਹ ਐ ਨਹੀਂ ਕਰਦੇ। ਜਾਂ ਤੁਹਾਨੂੰ ਮੇਰੀ ਦੁਕਾਨ ਨਹੀਂ ਪਤਾ ਸੀ, ਜਾਂ ਤੈਨੂੰ ਮੇਰਾ ਘਰ ਨਹੀਂ ਪਤਾ ਸੀ, ਜਾਂ ਤੈਨੂੰ ਮੇਰਾ ਮੋਬਾਈਲ ਨੰਬਰ ਨਹੀਂ ਪਤਾ ਸੀ। ਹੁਸ਼ਿਆਰਪੁਰ ਦੇ ਲਾਗੇ ਉਹ ਵੀਡੀਓ ਬਣਾ ਕੇ ਪਵਾਤੀ ਜੀ, ਪ੍ਰਿੰਕਲ ਦਾ ਟਾਈਮ ਚੱਕਣ ਗਏ ਸੀ ਪ੍ਰਿੰਕਲ। ਉਹਨਾਂ ਨੂੰ ਵੀ ਪਾਲੀ ਦਿੜਬੇ ਵਾਲੇ ਨੂੰ, ਉਹਨੂੰ ਫ੍ਰੀ ਦਾ ਗਦੀ ਗੇੜ ਪਵਾਤਾ। ਉਹਨੇ ਮਰ ਜਾਣਾ ਹਾਈ ਕੋਰਟ 'ਚ ਘੀਸੀਆਂ ਕਰਦੇ, ਉਹ ਵੀਡੀਓ ਝੂਠੀ ਪਾ ਕੇ ਉਹਨੇ ਮੁੜ ਕੇ ਦੇਖੀ ਕੋਰਟ 'ਚ ਲਿਖ ਕੇ ਦੇਣਾ ਵੀ ਮੇਰੇ ਕੋਲ ਗਲਤ ਵੀਡੀਓ ਪਵਾਈ ਸੀ। ਸੋ ਅਕਲ ਨੂੰ ਹੱਥ ਮਾਰੋ, ਕਿਉਂ ਆਪਣਾ ਜਲੂਸ ਕਢਾਇਆ ਖੱਚੋਂ?
Subscribe to One India channel and never miss an update.